ਪਿੰਡ ਫਰਵਾਲਾ ਵਿਖੇ ਬਾਬਾ ਬਸਾਊ ਮਹਾਰਾਜ ਜੀ ਦੇ ਤਪ ਸਥਾਨ ਤੇ ਪੰਡਿਤ ਰੂਪ ਚੰਦ ਜੋਸ਼ੀ ਜੀ ਦੀ 41ਵੀਂ ਬਰਸੀ ਸ਼ਰਧਾ ਨਾਲ ਮਨਾਈ ਗਈ। ਮਹਿੰਦਰਪਾਲ ਸਿੰਘ ਲੁਧਿਆਣੇ ਵਾਲਿਆਂ ਵੱਲੋਂ ਬਰਸੀ ਨੂੰ ਮੁੱਖ ਰੱਖਦੇ ਹੋਏ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਅਤੇ ਕੀਰਤਨ ਹੋਇਆ। ਬਾਅਦ ਵਿੱਚ ਸੰਗਤ ਵੱਲੋਂ ਹਵਨ ਕਰਵਾਇਆ ਗਿਆ। ਮਹਿੰਦਰਪਾਲ ਸਿੰਘ ਵੱਲੋਂ ਮਹੰਤ ਬਲਵਿੰਦਰ ਦਾਸ ਅਤੇ ਮਹੰਤ ਗੁਰਪ੍ਰੀਤ ਸਿੰਘ ਦਾ ਵਿਸ਼ੇਸ਼ ਤੌਰ ਤੇ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਮਹਿੰਦਰਪਾਲ ਸਿੰਘ, ਸੁਨੀਲ ਸ਼ਰਮਾ, ਸ਼ਮਸ਼ੇਰ ਸਿੰਘ ਜੌਲੀ, ਤੇਜਪਾਲ ਸਿੰਘ, ਭੈਣ ਰਚਨਾ ਅਗਰਵਾਲ, ਲਾਲ ਕਿਤਾਬ ਦਿੱਲੀ ਵਾਲੇ, ਹਰਪ੍ਰੀਤ ਕੌਰ ਵਾਸਤੂ ਮਾਹਿਰ ਆਦਿ ਹਾਜ਼ਰ ਹੋਏ। ਸੰਗਤ ਦੀ ਸੇਵਾ ਵਿੱਚ ਗੁਰੂ ਕਾ ਲੰਗਰ ਵੀ ਅਟੁੱਟ ਵਰਤਾਇਆ ਗਿਆ। ਰਿਪੋਰਟ Jan Kalyan TV, ਪੱਤਰਕਾਰ ਨੰਦ ਲਾਲ।
ਧੰਨ ਧੰਨ ਉਦਾਸੀਨ ਡੇਰਾ ਬਾਬਾ ਬਸਾਉਣ ਦੁੱਧਾਧਾਰੀ, ਪਿੰਡ ਫਰਵਾਲਾ। ਪਿੰਡ ਫਰਵਾਲਾ ਦੇ ਅੱਜ ਰੂਪ ਲਾਲ ਜੋਸ਼ੀ ਜੀ, ਵਰਲਡ ਦੀ ਇੱਕ ਫੇਮਸ ਸ਼ਖਸੀਅਤ, ਉਹਨਾਂ ਦੀ 41ਵੀਂ ਬਰਸੀ ਅੱਜ ਮਨਾਈ ਗਈ ਬਾਬਾ ਬਸਾਉਣ ਜੀ ਦੇ ਸਥਾਨ ਦੇ ਉੱਤੇ। ਸਰਦਾਰ ਮਹਿੰਦਰਪਾਲ ਜੀ, ਉਹਨਾਂ ਦੇ ਵੱਲੋਂ ਉਹਨਾਂ ਦੀ ਰੂਪ ਲਾਲ ਜੋਸ਼ੀ ਜੀ ਦੀ ਬਰਸੀ ਮਨਾਉਣ ਸ਼ੁਰੂ ਕੀਤੀ ਔਰ ਮਹੰਤ ਬਲਵਿੰਦਰ ਦਾਸ ਜੀ ਡੇਰੇ ਦੇ ਗੱਦੀ ਨਸ਼ੀਨ ਔਰ ਅਸੀਂ ਮਸਤਨਾਥ ਅਘੋਰੀ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ ਪੰਡਤ ਜੀ ਦੇ ਦੱਸੇ ਹੋਏ ਮਾਰਗ ਦੇ ਉੱਤੇ ਸਾਰੇ ਚੱਲਣ ਔਰ ਜਿਸ ਤਰ੍ਹਾਂ ਦਾ ਉਹਨਾਂ ਨੇ ਸਾਰੀ ਸੰਗਤ ਨੂੰ, ਸਾਰੀ ਸ੍ਰਿਸ਼ਟੀ ਨੂੰ ਪਰਮਾਤਮਾ ਦੇ ਲੜ ਲਾਉਣ ਦੇ ਲਈ ਜੋ ਲਿਖਿਆ, ਲਾਲ ਕਿਤਾਬ ਦੇ ਨਾਲ ਜੋੜਿਆ, ਉਸ ਸੰਦਰਭ ਦੇ ਵਿੱਚ ਸਾਰੀ ਸੰਗਤ ਪਰਮਾਤਮਾ ਦੇ ਲੜ ਲੱਗੇ ਔਰ ਉਹਨਾਂ ਦੇ ਦੱਸੇ ਹੋਏ ਮਾਰਗ ਦੇ ਉੱਤੇ ਚੱਲੇ। ਇਸੇ ਹੀ ਇੱਕ ਸਥਾਨ ਦੇ ਉੱਤੇ ਪੰਡਤ ਰੂਪ ਲਾਲ ਜੋਸ਼ੀ ਜੀ ਆਇਆ ਕਰਦੇ ਸਨ ਔਰ ਇਹਨਾਂ ਤੋਂ ਬਿਨਾਂ ਉਹ ਕਦੀ ਕਿਸੇ ਹੋਰ ਸਥਾਨ ਤੇ ਨਹੀਂ ਗਏ। ਰੂਪ ਲਾਲ ਜੋਸ਼ੀ ਜੀ ਦੇ ਜਿੰਨੀ ਵੀ ਪੰਡਤ ਐਸਟ੍ਰੋਲੋਜਰ ਆ, ਰੂਪ ਲਾਲ ਜੋਸ਼ੀ ਜੀ ਦੇ ਦੱਸੇ ਹੋਏ ਮਾਰਗ ਤੇ ਕਾਰਜ ਕਰਦੇ ਆ ਔਰ ਸੰਗਤਾਂ ਦੀ ਸੇਵਾ ਕਰਦੇ ਆ। ਅਸੀਂ ਉਸ ਪਰਮਾਤਮਾ ਦਾ ਧੰਨਵਾਦ ਕਰਦੇ ਆ, ਉਸ ਬਾਬਾ ਬਸਾਉਣ ਦਾ ਧੰਨਵਾਦ ਕਰਦੇ ਆ, ਜਿਨ੍ਹਾਂ ਦੇ ਭਗਤ ਰੂਪ ਲਾਲ ਜੋਸ਼ੀ ਜੀ ਵਰਗੇ ਹੋਏ ਔਰ ਉਹਨਾਂ ਦਾ ਵਿਛੋੜਾ ਸਦਾ ਸਾਨੂੰ ਦੁੱਖ ਦਿੰਦਾ ਰਹੂਗਾ ਕਿ ਉਹਨਾਂ ਵਰਗੇ ਅੱਜ ਤੱਕ ਨਾ ਕਦੀ ਕੋਈ ਪੰਡਤ ਹੋਏ ਆ, ਨਾ ਹੋਣਗੇ। ਔਰ ਰੂਪ ਲਾਲ ਜੋਸ਼ੀ ਜੀ ਨੇ ਜੋ ਝੰਡੇ ਗੱਡੇ ਆ, ਉਹਨਾਂ ਨੂੰ ਅਸੀਂ ਨਮਨ ਕਰਦੇ ਹਾਂ। ਔਰ ਇਸੇ ਤਰ੍ਹਾਂ ਬਾਬਾ ਬਸਾਉਣ ਜੀ ਦੇ ਸਥਾਨਾਂ ਤੇ ਜਿੰਨੀ ਕੁ ਸੇਵਾ ਸਾਡੇ ਤੋਂ ਮਹਿੰਦਰਪਾਲ ਜੀ ਹੁਣਾਂ ਵੱਲੋਂ, ਮਹੰਤ ਬਲਵਿੰਦਰ ਦਾਸ ਜੀ ਹੁਣਾਂ ਵੱਲੋਂ ਸੰਗਤ ਦੇ ਸਹਿਯੋਗ ਦੇ ਨਾਲ ਇਹ ਬਰਸੀ ਅੱਗੇ ਵੀ ਵੱਧ ਚੜ੍ਹ ਕੇ ਮਨਾਇਆ ਕਰਾਂਗੇ ਔਰ ਵਰਲਡ ਤੱਕ ਬਾਬਾ ਜੀ ਕਿਰਪਾ ਕਰਨ ਰੂਪ ਲਾਲ ਜੋਸ਼ੀ ਦੇ ਬਾਰੇ ਜਿਨ੍ਹਾਂ ਨੂੰ ਨਹੀਂ ਵੀ ਪਤਾ, ਅੱਵਲ ਤਾਂ ਐਸਾ ਕੋਈ ਹੈ ਨਹੀਂ ਜਿਨ੍ਹਾਂ ਦਾ ਉਹਨਾਂ ਨੂੰ ਪਤਾ ਨਾ ਹੋਵੇ, ਪਰ ਫਿਰ ਵੀ ਆਉਣ ਵਾਲੀ ਪੀੜ੍ਹੀ ਦੇ ਵਿੱਚ ਉਹ ਇੱਕ ਪ੍ਰੇਰਨਾ ਦਾ ਸਰੋਤ ਬਣਨਗੇ। ਇਸੇ ਬਾਬਾ ਵਸਾਉਣ ਜੀ ਦੇ ਚਰਨਾਂ 'ਚ ਅਸੀਂ ਬੇਨਤੀ ਕਰਦੇ ਹਾਂ, ਬਾਬਾ ਸਾਰੀਆਂ ਸੰਗਤਾਂ ਨੂੰ ਉਹਨਾਂ ਦੇ ਨਾਲ ਜੋੜਨਾ ਔਰ ਉਹਨਾਂ ਦੇ ਦੱਸੇ ਹੋਏ ਮਾਰਗ ਦੇ ਉੱਤੇ ਸਾਰਿਆਂ ਨੂੰ ਤੋਰਨਾ। ਜੈ ਬਾਬਾ ਵਸਾਉਣ ਦਾਤਾ ਜੀ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.